ਆ ਕੇ ਆਪਣੇ ਲਾਹੌਰ ਸ਼ਹਿਰ ਦੇ ਆ ਜਿਹੜੀ ਫੇਰੀ ਦੀਆਂ ਕੁਝ ਯਾਦਾਂ ਨੇ, ਕੁਝ ਕਿੱਸੇ ਨੇ ਔਰ ਬਹੁਤ ਖੂਬਸੂਰਤ ਗੱਲਾਂ ਨੇ। ਪ੍ਰਿੰਸੀਪਲ ਗੁਰਦੇਵ ਪਾਲ।
ਹਾਲ ਵਿੱਚ ਬੈਠੇ ਹੋਏ ਮੇਰੇ ਅਦਬੀ ਦੋਸਤੋ, ਮੈਂ ਕੋਈ ਬੋਲਣ ਦਾ ਵਿੱਚ ਮੇਰਾ ਨਾਮ ਤਾਂ ਹੈ ਨਹੀਂ ਸੀ, ਤੇ ਮੈਂ ਤਾਂ ਇਸੇ ਅਟਰੈਕਸ਼ਨ ਨਾਲ ਆ ਗਈ ਕਿ ਗੱਲਾਂ ਆਰ ਪਾਰ ਦੀਆਂ ਹੋਣਗੀਆਂ ਤੇ ਉੱਥੇ ਪਾਕਿਸਤਾਨ ਦੀਆਂ ਗੱਲਾਂ ਹੋਣਗੀਆਂ, ਤੇ ਪਾਕਿਸਤਾਨ ਮੇਰਾ ਬਹੁਤ ਪਸੰਦੀਦਾ ਦੇਸ਼ ਹੈ। ਮੈਂ ਲੋਕਲ ਹਾਂ, ਮੇਰੇ ਸ਼ਰੀਕੇ ਹਯਾਤ ਉੱਥੋਂ ਨੂੰ ਬਿਲੋਂਗ ਕਰਦੇ ਸਨ। ਲਾਹੌਰ ਤੇ ਪਾਕਿਸਤਾਨ, ਕਸੂਰ, ਨਨਕਾਣਾ ਸਾਹਿਬ ਸਾਰੇ ਮੈਂ ਬਹੁਤ ਵਾਰੀ ਗਈ ਹਾਂ। ਜਿੰਨੀ ਮੁਹੱਬਤ ਉੱਥੋਂ ਮਿਲੀ ਹੈ ਤੇ ਰੂਹ ਨੂੰ ਜਿੰਨੀ ਖੁਰਾਕ ਉੱਥੋਂ ਮਿਲੀ ਹੈ, ਤੇ ਮੈਨੂੰ ਹੋਰ ਕਿਸੇ ਦੇਸ਼ ਵਿੱਚੋਂ ਇਹ ਮਹਿਸੂਸ ਨਹੀਂ ਹੋਇਆ। ਇਹ ਮੇਰਾ ਜ਼ਾਤੀ ਤਜਰਬਾ ਹੈ। ਮੈਨੂੰ ਟਾਈਮ ਦੱਸ ਦਿਓ, ਮੈਂ ਉਨੀ ਗੱਲ ਕਰਾਂਗੀ। ਦੱਸ ਦਿਓ, ਕਈ ਵਾਰੀ ਬੋਲਦੇ ਹੋਏ ਬੰਦੇ ਨੂੰ ਪਤਾ ਨਹੀਂ ਲੱਗਦਾ। ਹਾਂਜੀ, ਗੱਲਾਂ ਆਰ ਪਾਰ ਦੀਆਂ। ਬੱਲ ਸਾਹਿਬ ਦੀ ਇਹ ਬੁੱਕ ਦਾ ਨਾਂ ਪੜ੍ਹ ਕੇ ਹੀ ਬੜੀ ਵੱਡੀ ਅਟਰੈਕਸ਼ਨ ਆਈ। ਮੈਂ ਇਹ ਬੁੱਕ ਨਾ ਮੈਨੂੰ ਮਿਲੀ ਹੈ, ਨਾ ਮੈਂ ਉਹ ਪੜ੍ਹੀ ਹੈ, ਪਰ ਕਿਉਂਕਿ ਇੱਥੇ ਪਾਕਿਸਤਾਨ ਦੀਆਂ ਗੱਲਾਂ ਹੋਣੀਆਂ ਸੀ, ਦੇਸ਼ ਦੀਆਂ ਗੱਲਾਂ ਸਾਡੇ ਦੀਆਂ ਹੋਣੀਆਂ ਸੀ, ਤੇ ਬੜਾ ਕੁਛ ਯਾਦ ਆ ਗਿਆ। ਉਹਦੇ ਵਿੱਚ ਮੈਂ ਤੁਹਾਡੇ ਕੋਲੇ ਇੱਕ ਦੋ ਗੱਲਾਂ ਸਾਂਝੀਆਂ ਕਰਾਂਗੀ। ਫੌਜ਼ੀਆ ਸਿੱਦੀਕੀ ਦੀ ਇੱਕ ਬੁੱਕ ਹੈ ਹੀਰਾ ਮੰਡੀ, ਲਾਹੌਰ ਦੀ ਹੀਰਾ ਮੰਡੀ। ਉਹ ਆਪਣੇ ਆਪ ਵਿੱਚ ਇੱਕ ਥੀਸਿਸ ਹੈ। ਜਦੋਂ ਮੈਂ ਉਹ ਬੁੱਕ ਪੜ੍ਹੀ ਤਾਂ ਮੈਂ ਹੋਰ ਆਪਣੇ ਆਪ ਨੂੰ ਨੇੜੇ ਮਹਿਸੂਸ ਕੀਤਾ। ਉਹਦੇ ਵਿੱਚ ਹੀਰਾ ਮੰਡੀ ਦੀ ਕਿਸ ਤਰ੍ਹਾਂ ਦੀ ਲਾਈਫ, ਉਹਨਾਂ ਔਰਤਾਂ ਦੀ, ਉਹਨਾਂ ਦੱਲਿਆਂ ਦੀ, ਤੇ ਉਹ ਉਹ ਸੰਗੀਤ ਦੀ, ਉਹ ਝਰੋਖਿਆਂ ਦੀ ਇਹ ਗੱਲਬਾਤ ਕਿੰਨੀ ਬਰੀਕੀ ਦੇ ਨਾਲ ਤੇ ਕਿੰਨੀ ਸੱਚ ਨਾਲ ਪੇਸ਼ ਕੀਤੀ ਗਈ ਹੈ। ਉਹ ਪੜ੍ਹ ਕੇ ਆਪਣਾ ਹੀ ਇੱਕ ਲੁਤਫ ਆਇਆ ਤੇ ਮੈਨੂੰ ਯਾਦ ਆਇਆ ਕਿ ਮੇਰੇ ਫਾਦਰ ਸਾਹਿਬ ਲਾਹੌਰ ਕਾਲਜ ਦੇ ਵਿੱਚੋਂ ਉਹਨਾਂ ਨੇ ਪੋਸਟ ਗ੍ਰੈਜੂਏਸ਼ਨ ਇਨ ਇੰਗਲਿਸ਼ ਕੀਤੀ ਸੀ। ਉਹ ਵੀ ਅਕਸਰ ਗੱਲਾਂ ਕਰਦੇ ਸਨ। ਉਹਦੀ ਸਿਰਫ ਇੱਕ ਘਟਨਾ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਕੇ ਆਪਣੀ ਗੱਲ ਨੂੰ ਖਤਮ ਕਰ ਲਵਾਂਗੀ। ਅਸੀਂ ਲਾਹੌਰ ਦੇ ਕਾਫੀ ਮੰਨੇ ਪ੍ਰਮੰਨੇ ਦੋਸਤਾਂ ਦੇ ਨਾਲ ਘੁੰਮ ਫਿਰ ਰਹੇ ਸਾਂ, ਕਿਉਂਕਿ ਮੈਂ ਉਹ ਬੁੱਕ ਪੜ੍ਹੀ ਸੀ ਤੇ ਮੈਂ ਆਪਣੇ ਇਹਨਾਂ ਦੇ ਦੋਸਤਾਂ ਨੂੰ ਕਿਹਾ ਕਿ ਮੈਂ ਹੀਰਾ ਮੰਡੀ ਦੇਖਣੀ ਆ।
ਤੇ ਮੈਨੂੰ ਤਾਂ ਉਹ ਝਰੋਖੇ ਦਿਖਾਓ ਜਿੱਥੇ ਉਹ ਔਰਤਾਂ ਬੈਠਦੀਆਂ ਸਨ, ਕਿਉਂਕਿ ਮੇਰੇ ਫਾਦਰ ਸਾਹਿਬ ਉਹ ਗੱਲਾਂ ਕਰਦੇ ਹੁੰਦੇ ਸੀ ਸਾਡੇ ਨਾਲ। ਉਹ ਮੈਨੂੰ, ਸਾਡਾ ਇੱਕ ਗਰੁੱਪ ਸੀ, ਅਸੀਂ ਹੀਰਾ ਮੰਡੀ ਚਲੇ ਗਏ। ਮੈਂ ਉਹ ਸਾਰੇ ਝਰੋਖੇ ਜਿੰਨੇ ਕੁ ਦੇਖ ਸਕਦੀ ਸੀ ਸਾਰੇ ਦੇਖੇ। ਉੱਥੇ ਅੱਜ ਕੱਲ੍ਹ ਬੂਟਾਂ ਦੀਆਂ ਦੁਕਾਨਾਂ ਨੇ, ਉਹ ਪਹਿਲੇ ਵਰਗੀ ਜ਼ਿੰਦਗੀ ਨਹੀਂ ਹੈ, ਜ਼ਿਆਦਾ ਬੂਟਾਂ ਦੀਆਂ ਦੁਕਾਨਾਂ ਨੇ। ਫਿਰ ਅਸੀਂ ਦਾਤਾ ਦਰਬਾਰ ਵੀ ਗਏ, ਫਿਰ ਅਸੀਂ ਕਿਲ੍ਹੇ ਵੀ ਕਿਲ੍ਹੇ 'ਚ ਵੀ ਗਏ, ਗੌਰਮੈਂਟ ਕਾਲਜ ਵੀ ਗਏ, ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਜੋ ਸਾਰਿਆਂ ਦੇ ਹੀਰੋ ਨੇ, ਉਹਨਾਂ ਨੂੰ ਅੱਜ ਕੱਲ੍ਹ ਤਾਂ ਸ਼ਾਦਮਾਨ ਚੌਂਕ ਹੋ ਗਿਆ ਉਹ ਜਗ੍ਹਾ, ਉਹ ਸਾਰਾ ਕੁਛ ਅਸੀਂ ਦੇਖ ਕੇ ਆਏ। ਸਾਡੇ ਜ਼ਿਹਨ ਵਿੱਚ ਇੱਕ ਗੱਲ ਆਈ, ਅਸੀਂ ਉਹਨਾਂ ਸਕਾਲਰਸ ਨਾਲ ਡਿਸਕਸ ਕੀਤੀ ਕਿ ਦੇਖੋ ਕਿਲ੍ਹਾ ਵਿੱਚ ਹੈ, ਇੱਕ ਪਾਸੇ ਹੀਰਾ ਮੰਡੀ ਹੈ, ਇੱਕ ਪਾਸੇ ਦਾਤਾ ਦਰਬਾਰ ਹੈ, ਤੇ ਸਮੇਂ ਦੀ ਜਿਹੜੀ ਹਕੂਮਤ ਹੈ ਉਹ ਕਿੰਨੀਆਂ ਬਰੀਕੀਆਂ ਦੇ ਵਿੱਚ ਐਨਾਲਿਸਿਸ ਕਰਦੀ ਹੈ। ਉਦੋਂ ਨਾ ਤਾਂ ਨੈਟ ਸਾਡੇ ਕੋਲੇ ਸੀ, ਨਾ ਸਾਡੇ ਕੋਲੇ ਟੀ ਵੀ ਸੀ, ਨਾ ਫੋਨ ਹੁੰਦੇ ਸੀ। ਉਹਨਾਂ ਦਿਨਾਂ ਵਿੱਚ ਜਦੋਂ ਇਹ ਬਿਲਡਿੰਗਸ ਬਣੀਆਂ, ਵੀਅਤਨਾਮ ਦੀ ਅਮਰੀਕਾ ਦੇ ਨਾਲ ਲੜਾਈ ਪੱਚੀ ਸਾਲ ਚੱਲਦੀ ਰਹੀ। ਵੀਅਤਨਾਮ ਛੋਟਾ ਜਿਹਾ ਇੱਕ ਦੇਸ਼ ਤੇ ਪੱਚੀ ਸਾਲ ਬਾਅਦ ਉਸਨੇ super power, so called super power Pak America ਨੂੰ ਹਰਾ ਦਿੱਤਾ। ਤੇ ਉਦੋਂ ਇੱਕ ਗੱਲ ਪਤਾ ਲੱਗੀ ਸੀ, ਕਹਿੰਦੇ ਕਿ ਜਿਹੜੇ ਇਹ ਅਮਰੀਕਨ ਸਿਪਾਹੀ ਨੇ, ਕਿਉਂਕਿ ਜਿਹੜਾ ਕਤਲੇਆਮ ਹੈ, ਕੋਈ ਵੀ ਨੋਰਮਲ ਆਦਮੀ ਜਦੋਂ ਬੰਦੇ ਨੂੰ ਬੰਦਾ ਮਾਰਦਾ ਹੈ, ਉਹ ਕਦੇ ਮੈਂਟਲੀ ਰਿਲੈਕਸ ਨਹੀਂ ਹੁੰਦਾ। ਤੇ ਉਹਨਾਂ ਨੂੰ ਰਿਲੈਕਸ ਹੋਣ ਵਾਸਤੇ ਅਮਰੀਕਨ ਸੋਲਜਰਸ ਨੂੰ ਬਾਲੀ ਭੇਜਿਆ ਜਾਂਦਾ ਸੀ, ਕਿਉਂਕਿ ਉੱਥੇ ਪ੍ਰੋਸਟੀਟਿਊਸ਼ਨ ਸੀ। ਤੇ ਜਿਹੜੇ ਅਫਸਰ ਸੀ ਉਹਨਾਂ ਨੂੰ ਹਾਂਗਕਾਂਗ ਭੇਜਿਆ ਜਾਂਦਾ ਸੀ ਰਿਲੈਕਸ ਹੋਣ ਵਾਸਤੇ। ਅਸੀਂ ਉਹ ਕੋਰਿਲੇਟ ਕੀਤਾ। ਕੀ ਕੋਰਿਲੇਟ ਕੀਤਾ ਕਿ ਵਿੱਚ ਕਿਲ੍ਹਾ, ਇੱਕ ਸਾਈਡ ਤੇ ਦਾਤਾ ਦਰਬਾਰ ਹੈ, ਇੱਕ ਪਾਸੇ ਹੀਰਾ ਮੰਡੀ ਹੈ। ਜਿਹੜੇ ਨੌਜਵਾਨ ਸੋਲਜਰ ਸਨ, ਜਦੋਂ ਕਤਲੇਆਮ ਕਰਕੇ ਆਉਂਦੇ ਆ, ਲੜਾਈਆਂ ਤੋਂ ਬਾਅਦ ਆਉਂਦੇ ਆ, ਉਹਨਾਂ ਨੂੰ ਫਿਜ਼ੀਕਲ ਰਿਲੈਕਸੇਸ਼ਨ ਚਾਹੀਦੀ ਚਾਹੀਦੀ ਹੈ। ਤੇ ਉਹਨਾਂ ਵਾਸਤੇ ਉਹ ਹੀਰਾ ਮੰਡੀ ਨੌਜਵਾਨਾਂ ਵਾਸਤੇ ਹਾਜ਼ਰ ਹੁੰਦੀ ਸੀ ਤੇ ਉਹ ਮੈਂਟਲੀ ਤੇ ਫਿਜ਼ੀਕਲੀ ਰਿਲੈਕਸ ਹੋ ਕੇ ਆ ਜਾਂਦੇ ਸੀ, ਕਿਉਂਕਿ ਮਨ ਨੂੰ ਕੋਈ ਵੀ ਨੋਰਮਲ ਹਿਊਮਨ ਬੀਇੰਗ ਇਹ ਸੋਚ ਕਤਲ ਕਰਕੇ ਰਿਲੈਕਸ ਨਹੀਂ ਹੋ ਸਕਦਾ। ਸੋ ਆਪਣੇ ਉਹ ਜਿਹੜੀ ਟੈਨਸ਼ਨ ਸੀ, ਜਿਹੜਾ ਉਹਨੇ ਗੁਨਾਹ ਕੀਤਾ ਸੀ, ਹਾਰਡੀ ਦੀ ਇੱਕ ਨਜ਼ਮ ਹੈ ਦਾ ਮੈਨ ਹੀ ਕਿਲਡ। ਉਹ ਬੰਦੇ ਨੂੰ ਤਾਂ ਮਾਰ ਦਿੰਦਾ, ਸੋਲਜਰ ਦੋ ਇਕੱਠੇ ਹੋ ਜਾਂਦੇ ਨੇ, ਉਹ ਬੰਦਾ ਬੰਦੇ ਨੂੰ ਮਾਰਦਾ ਹੈ ਤੇ ਉਹ ਦੋਨੋਂ ਬੈਠ ਕੇ ਕਹਿੰਦੇ ਆ ਵੀ ਆਪਾਂ, ਤੂੰ ਮੇਰਾ ਦੁਸ਼ਮਣ, ਮੈਂ ਤੇਰਾ ਦੁਸ਼ਮਣ, ਪਰ ਮੈਂ ਉਹਨੂੰ ਕਿਉਂ ਮਾਰਿਆ? ਉਹਦੇ ਨਾਲ ਤੇ ਮੇਰੀ ਕੋਈ ਲਾਗ ਡਾਟ ਨਹੀਂ ਸੀ। ਉਹ ਦੂਜਾ ਕਹਿੰਦਾ ਜੇ ਉਹ ਨਾ ਮਾਰਦਾ ਤੇ ਉਹ ਸਾਨੂੰ ਮਾਰ ਦਿੰਦਾ, ਜੇ ਮੈਂ ਨਾ ਮਾਰਦਾ ਉਹ ਸਾਨੂੰ ਮਾਰ ਦਿੰਦਾ। ਸੋ ਇਹ ਸੋਲਜਰ ਜਿਹੜੇ ਕਤਲੇਆਮ ਕਰਦੇ ਨੇ, ਇਹ ਕੋਈ ਚਾਅ ਦੇ ਅਧੀਨ ਨਹੀਂ ਕਰਦੇ, ਇਹਨਾਂ ਦੀ ਮਜਬੂਰੀ ਹੁੰਦੀ ਹੈ, ਨੌਕਰੀ ਚਾਹੀਏ, ਰੋਟੀ ਪਾਣੀ ਕਮਾਉਣਾ ਹੈ। ਸੋ ਉਹ ਵੀ ਨਜ਼ਮ ਮੈਨੂੰ ਯਾਦ ਆਈ, ਦਾ ਮੈਨ ਹੀ ਕਿਲਡ, ਥਾਮਸ ਹਾਰਡੀ ਦੀ ਪੋਇਮ ਹੈ, ਬਹੁਤ ਗਜ਼ਬ ਦੀ ਪੋਇਮ ਹੈ। ਉਹ ਕਹਿੰਦਾ ਜੇ ਅਸੀਂ ਦੋਨੋਂ ਮਿਲਦੇ ਫਿਰ ਕਿਤੇ ਤੇ ਹੋ ਸਕਦਾ ਅਸੀਂ ਆਪਸ ਵਿੱਚ ਹੀ ਆਪਣੇ ਦੁੱਖ ਦਰਦ ਸਾਂਝੇ ਕਰ ਲੈਂਦੇ, ਪਰ ਚਲੋ ਉਸੇ ਹੀ ਰੈਫਰੈਂਸ ਦੇ ਵਿੱਚ ਮੈਂ ਕਹਿ ਰਹੀ ਹਾਂ ਕਿ ਜਦੋਂ ਇਹ ਨੌਜਵਾਨ ਬੱਚੇ ਜਾਂ ਨੌਜਵਾਨ ਸੋਲਜਰ ਕਤਲੇਆਮ ਕਰਕੇ ਆਉਂਦੇ ਸੀ, ਇੰਨੇ ਮੈਂਟਲੀ ਤੇ ਫਿਜ਼ੀਕਲੀ ਇਹ ਡਿਸਟਰਬ ਹੁੰਦੇ ਸੀ, ਉਹ ਹੀਰਾ ਮੰਡੀ ਚਲੇ ਜਾਂਦੇ ਸੀ ਤੇ ਜਿਹੜੇ ਵੱਡੀ ਉਮਰ ਦੇ ਉਹ ਆਪਣੇ ਮਨ ਨੂੰ ਸ਼ਾਂਤੀ ਦੇਣ ਵਾਸਤੇ ਦਾਤਾ ਦਰਬਾਰ ਚਲੇ ਜਾਂਦੇ ਸੀ। So it was a place for relaxation, physical as well as mental. ਇੱਕ ਤਾਂ ਮੈਂ ਇਹ ਚੀਜ਼ ਉੱਥੇ ਨੋਟ ਕੀਤੀ। ਫਿਰ ਅਸੀਂ ਸਕਾਲਰਸ ਨਾਲ ਡਿਸਕਸ ਕੀਤੀ, ਉਹ ਸਾਡੇ ਨਾਲ ਸਹਿਮਤ ਹੋ ਗਏ, ਕਹਿੰਦੇ ਤੁਸੀਂ ਬਿਲਕੁਲ ਇਹਦਾ ਠੀਕ ਐਨਾਲਿਸਿਸ ਕੀਤਾ, ਇਹ ਠੀਕ ਹੈ ਜਾਂ ਗਲਤ ਹੈ ਇਹ ਉਹਨਾਂ ਨੂੰ ਪਤਾ ਹੋਏਗਾ, ਪਰ ਸਾਡੀ ਇਹ ਆਬਜ਼ਰਵੇਸ਼ਨ ਬਣੀ ਹੈ, ਇਹ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਤੇ ਗੱਲ ਨੂੰ ਮੈਂ ਵਾਈਂਡ ਅਪ ਇਸ ਤਰ੍ਹਾਂ ਕਰਾਂਗੀ ਕਿ ਪਾਕਿਸਤਾਨ ਦੇ ਲੋਕਾਂ ਦਾ ਜਿਹੜਾ ਸਾਡੇ ਮਨ ਦੇ ਉੱਤੇ ਅਸਰ ਹੈ, ਉਹ ਬਹੁਤ ਪ੍ਰਾਹੁਣਚਾਰੀ ਵਿੱਚ, ਆਪਣਾਪਨ ਦੇ ਵਿੱਚ, ਮੁਹੱਬਤ ਖਲੂਸ ਦੇ ਵਿੱਚ ਕੁਰਬਾਨ ਹੋਣ ਵਾਲੇ ਲੋਕ ਹੈ। ਸਾਡਾ ਇਹ ਤਜਰਬਾ ਹੈ। ਇੱਕ ਇਮੇਜ ਦਿੱਤੀ ਜਾ ਰਹੀ ਹੈ ਕਿ ਦੇ ਆਰ ਵੈਰੀ ਕਰੂਅਲ, ਉਹ ਵੀ ਹੈ, ਹਰ ਕੌਮ ਵਿੱਚ ਹੈ, ਸਿੱਖਾਂ 'ਚ ਹੈ, ਮੁਸਲਮਾਨਾਂ 'ਚ ਹੈ, ਕ੍ਰਿਸਚੀਅਨਸ ਵਿੱਚ, ਕ੍ਰਿਸਚੀਅਨਸ ਘੱਟ ਹੈ, ਔਰ ਹਿੰਦੂਆਂ 'ਚ ਜਿੱਥੇ ਜਿੱਥੇ ਜਿਹਦਾ ਜਿਹਦਾ ਦਾਅ ਲੱਗਿਆ ਉਹਨੇ ਇਹ ਸਭ ਕੀਤਾ, ਜ਼ੁਲਮ ਵੀ ਕੀਤੇ, ਅੱਛੇ ਕੰਮ ਵੀ ਬਹੁਤ ਕੀਤੇ। ਸੋ ਜੇ ਅਸੀਂ ਨੈਗੇਟਿਵਿਟੀ ਨੂੰ ਇੱਕ ਪਾਸੇ ਕਰਕੇ ਦੇਖੀਏ ਤਾਂ ਅਸੀਂ ਇਹ ਜ਼ਰੂਰ ਮਹਿਸੂਸ ਕਰਾਂਗੇ ਕਿ ਜਿੱਥੋਂ ਵੀ ਕੋਈ ਚੰਗਾ ਮਿਲਦਾ, ਚੰਗੇ ਅਹਿਸਾਸ ਹੁੰਦੇ ਆ, ਉਹਨਾਂ ਨੂੰ ਸਾਨੂੰ ਕਲਾਵੇ 'ਚ ਲੈ ਲੈਣਾ ਚਾਹੀਦਾ। ਤੇ ਮੈਂ ਤਾਂ ਪਾਕਿਸਤਾਨ ਦੇ ਵਿੱਚੋਂ ਬਹੁਤ ਚੰਗੇ ਅਹਿਸਾਸ ਲੈ ਕੇ ਆਈ ਹਾਂ। ਕਸੂਰ ਅਸੀਂ ਗਏ, ਕਵਾਲੀਆਂ ਸੁਣਦੇ ਰਹੇ, ਅੱਖਾਂ 'ਚ ਹੰਝੂ ਡਿੱਗਦੇ ਰਹੇ ਤੇ ਇੱਕ ਅਜੀਬ ਤਰ੍ਹਾਂ ਦਾ ਸਵਾਦ ਅਸੀਂ ਉੱਥੇ ਵੀ ਮਾਣ ਕੇ ਮਾਣ ਮਾਣ ਕੇ ਆਏ ਹਾਂ। ਨਨਕਾਣਾ ਸਾਹਿਬ, ਦਰਬਾਰ ਸਾਹਿਬ, ਨਨਕਾ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਸਾਰੇ ਅਸੀਂ ਦੇਖਿਆ। ਉਹ ਲੁਤਫ ਉਹ ਬਿਆਨ ਨਹੀਂ ਹੋ ਸਕਦਾ। Thank you.
ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਗੁਰਦੇਵ ਪਾਲ ਜੀ। ਬਹੁਤ ਜਜ਼ਬਾਤੀ ਰੌਣ ਦੇ ਵਿੱਚ ਤੁਸੀਂ ਲਾਹੌਰ ਸ਼ਹਿਰ ਦੀਆਂ ਯਾਦਾਂ ਸਾਂਝੀਆਂ ਕੀਤੀਆਂ ਤੇ ਆਪਾਂ ਅਜੇ ਲਾਹੌਰ ਹੀ ਰਹਿੰਦੇ ਹਾਂ ਤੇ ਇੱਕ ਗੀਤ ਲੈ ਕੇ ਆ ਰਹੇ ਨੇ, ਸ਼ਹਿਰ ਲਾਹੌਰੋਂ ਹੋ ਆਇਆ।